ਹਾਂਜੀ ਦੋਸਤੋ, ਵਿੱਤ ਵਿਭਾਗ ਫਾਈਨੈਂਸ ਡਿਪਾਰਟਮੈਂਟ ਦੇ ਵੱਲੋਂ ਮੁਲਾਜ਼ਮਾਂ ਦੇ ਲਈ ਬਹੁਤ ਹੀ ਮਹੱਤਵਪੂਰਨ ਪੱਤਰ ਜਿਹੜਾ ਹੈ ਜਾਰੀ ਕਰ ਦਿੱਤਾ ਗਿਆ ਹੈ। ਸੋ ਦੋਸਤੋ, ਮੁੱਖ ਸਕੱਤਰ ਦੇ ਵੱਲੋਂ ਠੀਕ 24 ਅਪ੍ਰੈਲ ਨੂੰ ਸਿਵਲ ਸਕੱਤਰ ਤੇ ਚੰਡੀਗੜ੍ਹ ਵਿਖੇ ਕਾਰਵਾਈ ਰਿਪੋਰਟ ਜਿਹੜੀ ਹੈ ਉਹ ਮੰਗ ਲਈ ਗਈ ਹੈ ਅਤੇ ਮੌਕੇ ਤੇ ਡਿਪਾਰਟਮੈਂਟਸ ਦੇ ਵੱਲੋਂ ਜਿਹੜੇ ਕੋਲੋਂ ਵਿਭਾਗਾਂ ਦੇ ਕੋਲੋਂ ਜਿਹੜੀ ਹੈ ਕਾਰਵਾਈ ਰਿਪੋਰਟ ਹੈ ਉਸ ਨੂੰ ਲੈ ਕੇ, ਤਵੀਜ਼ ਨੂੰ ਲੈ ਕੇ ਜਿਹੜੀ ਹੈ ਉਹ ਮੌਕੇ ਤੇ ਮੀਟਿੰਗ ਵੀ ਜਿਹੜੀ ਹੈ ਨਿਸ਼ਚਿਤ ਕਰ ਦਿੱਤੀ ਗਈ ਹੈ। ਤੇ ਦੋਸਤੋ, ਬਹੁਤ ਹੀ ਮਹੱਤਵਪੂਰਨ ਪੱਤਰ ਜਿਹੜਾ ਹੈ, ਇਸ ਸੰਬੰਧੀ ਪਹਿਲਾਂ ਵਿਭਾਗਾਂ ਨੂੰ ਆਦੇਸ਼ ਜਾਰੀ ਕੀਤੇ ਗਏ ਸਨ, ਪਰੰਤੂ ਅਜੇ ਤੱਕ ਕੋਈ ਵੀ ਰਿਪੋਰਟ ਜਿਹੜੀ ਹੈ ਉਹ ਵਿਭਾਗਾਂ ਦੇ ਵਿਰੁੱਧ ਨਹੀਂ ਦਿੱਤੀ ਗਈ ਸੀ। ਇਸ ਨੂੰ ਲੈ ਕੇ ਕਿਹੜੀਆਂ ਡਿਮਾਂਡਸ ਨੇ ਮੁਲਾਜ਼ਮਾਂ ਪੈਨਸ਼ਨਰ ਦੀਆਂ, ਇਸ ਪੱਤਰ ਦੇ ਵਿੱਚ ਪੂਰੀ ਜਿਹੜੀ ਹੈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰ ਆ ਰਹੇ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ, ਕਿਉਂਕਿ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਸੰਬੰਧੀ ਹਰ ਤਰ੍ਹਾਂ ਦੀ ਲੇਟੈਸਟ ਜਾਣਕਾਰੀ ਲੈ ਕੇ ਇਸ ਚੈਨਲ ਤੇ ਆਉਂਦੇ ਰਹਿੰਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। Punjab ਸਰਕਾਰ ਵਿੱਤ ਵਿਭਾਗ ਤੇ ਮਿਤੀ ਤੁਸੀਂ ਜਿਹੜੀ ਹੈ ਦੇਖ ਸਕਦੇ ਹੋ 12 ਅਪ੍ਰੈਲ 2024 ਤੇ ਵਿਸ਼ਾ ਹੈਗਾ ਵਿੱਤ ਵਿਭਾਗ ਦੇ ਵੱਲੋਂ ਹਦਾਇਤ, ਮਿਤੀ ਜਿਹੜੀ ਹੈ 17/7/2020 ਦੇ ਸਨਮੁਖ ਹੈ ਜਿਹੜਾ ਸੱਤਵਾਂ ਸੈਂਟਰਲ ਪੇ ਕਮਿਸ਼ਨ ਅਤੇ ਪੈਟਰਨ ਦੇ ਨਿਰਧਾਰਿਤ ਕੀਤੇ ਗਏ ਜਾਣ ਵਾਲੇ ਤਨਖਾਹ ਸਕੇਲਾਂ ਪ੍ਰਤੀ ਵਿਭਾਗੀ ਸੇਵਾ ਨਿਯਮਾਂ ਦੇ ਵਿੱਚ ਬਣਦੀ ਸੋਧ ਕਰਨ ਸੰਬੰਧੀ। ਤਾਂ ਕਈ ਇਸ ਪੱਤਰ ਦੇ ਵਿੱਚ ਤਾਂ ਪੰਜਾਬ ਰਾਜ ਦੇ ਸਮੂਹ ਵਿਭਾਗਾਂ ਦੇ ਪ੍ਰਬੰਧਕੀ ਸਕੱਤਰ ਕਿਰਪਾ ਕਰਕੇ ਵਿਸ਼ਾ ਅੰਕਿਤ ਮਾਮਲੇ ਆ ਜਿਹੜਾ ਸੰਬੰਧੀ ਵਿੱਤ ਵਿਭਾਗ ਦੇ ਪੱਤਰ ਜਿਹੜਾ ਹੈ 31/1/2025 ਅਤੇ ਸਕੱਤਰ ਖਰਚਾ ਵਿੱਤ ਵਿਭਾਗ ਦੇ ਅੱਧ ਸਰਕਾਰੀ ਪੱਤਰ ਨੰਬਰ 3/3/2025 ਅਤੇ ਪੱਤਰ ਮਿਤੀ 7 ਅਪ੍ਰੈਲ 2025 ਵੱਲ ਧਿਆਨ ਦੇਣ ਦੀ ਜਿਹੜੀ ਹੈ ਕਿਰਪਾਲਤਾ ਕੀਤੀ ਜਾਵੇ। ਅਤੇ ਪੁਆਇੰਟ ਨੰਬਰ 2 ਦੇ ਵਿੱਚ ਲਿਖਿਆ ਹੈ ਕਿ ਵਿੱਤ ਵਿਭਾਗ ਦੇ ਹਵਾਲੇ ਅਧੀਨ ਪੱਤਰ ਮਿਤੀ 31 ਜਨਵਰੀ 2025 ਦੇ ਰਾਹੀਂ ਸਮੂਹ ਪ੍ਰਬੰਧਕੀ ਵਿਭਾਗਾਂ ਨੂੰ ਇਹ ਹਦਾਇਤ ਕੀਤੀ ਗਈ ਸੀ ਕਿ ਉਹ ਵਿੱਤ ਵਿਭਾਗ ਦੀਆਂ ਹਦਾਇਤਾਂ ਮਿਤੀ 17/7/2020 ਦੀ ਪਾਲਣਾ ਕਰਦੇ ਹੋਏ ਆਪਣੇ ਵਿਭਾਗਾਂ ਦੇ ਲਈ ਸੱਤਵੇਂ ਸੈਂਟਰਲ ਪੇ ਕਮਿਸ਼ਨ ਪੈਟਰਨਾਂ ਤੇ ਨਿਰਧਾਰਿਤ ਹੋਏ ਤਨਖਾਹ ਸਕੇਲਾਂ ਨੂੰ ਆਪਣੇ ਵਿਭਾਗ ਦੀ ਸੇਵਾ ਨਿਯਮਾਂ ਦੇ ਵਿੱਚ ਦਰਜ ਕਰਨ ਸੰਬੰਧੀ ਸੇਵਾ ਨਿਯਮਾਂ ਵਿੱਚ ਸੋਧ ਕਰਨ ਸੰਬੰਧੀ ਲੋੜੀਂਦੀ ਕਾਰਵਾਈ ਜਿਹੜੀ ਹੈ 15 ਦਿਨਾਂ ਦੇ ਅੰਦਰ ਅੰਦਰ ਜਿਹੜੀ ਹੈ ਅਮਲ ਦੇ ਵਿੱਚ ਲਿਆਂਦੀ ਜਾਵੇ, ਸੰਬੰਧੀ ਕਾਰਵਾਈ ਰਿਪੋਰਟ ਜਿਹੜੀ ਹੈ ਭੇਜੀ ਜਾਵੇ। ਪਰੰਤੂ ਪ੍ਰਬੰਧਕੀ ਵਿਭਾਗਾਂ ਨੂੰ ਇਹ ਵੀ ਹਦਾਇਤ ਕੀਤੀ ਗਈ ਸੀ ਕਿ ਵੱਖ-ਵੱਖ ਜਿਹੜੇ ਹੈ ਸੱਤਵੇਂ ਸੈਂਟਰਲ ਪੇ ਕਮਿਸ਼ਨ ਦੀ ਪੈਟਰਨ ਤੇ ਨਿਰਧਾਰਿਤ ਦੀ ਤਨਖਾਹ ਸਕੇਲਾਂ ਨੂੰ ਵਿਭਾਗੀ ਸੇਵਾ ਨਿਯਮਾਂ ਦੇ ਵਿੱਚ ਦਰਜ ਕਰਨ ਦੇ ਲਈ ਜਿਹੜੀ ਆ ਸੋਧ ਕਰਨ ਲਈ ਜਿਹੜੀ ਹੈ ਲੋੜੀਂਦੀ ਕਾਰਵਾਈ ਪੂਰੀ ਹੋਣ ਉਪਰੰਤ ਜਿਹੜੀ ਹੈ ਅਗਲੀ ਕਾਰਵਾਈ ਜਿਹੜੀ ਹੈ ਕੀਤੀ ਜਾਵੇ। ਤਾਂ ਇੰਨਾ ਗੰਭੀਰ ਮਾਮਲਾ ਹੋਣ ਦੇ ਬਾਵਜੂਦ ਵੀ ਪ੍ਰਬੰਧਕੀ ਵਿਭਾਗਾਂ ਤੋਂ ਆਪਣੇ ਵਿਭਾਗ ਦੀ ਸੇਵਾ ਨਿਯਮਾਂ ਵਿੱਚ ਸੋਧ ਕਰਨ ਸੰਬੰਧੀ ਕੋਈ ਵੀ ਕਾਰਵਾਈ ਰਿਪੋਰਟ ਤਜਵੀਜ਼ ਵਿੱਤ ਵਿਭਾਗ ਨੂੰ ਪ੍ਰਾਪਤ ਨਹੀਂ ਹੋਈ ਹੈ। ਤਾਂ ਇਸ ਸੰਬੰਧੀ ਹੁਣ ਮਾਨਯੋਗ ਮੁੱਖ ਸਕੱਤਰ ਪੰਜਾਬ ਦੇ ਵੱਲੋਂ 24 ਅਪ੍ਰੈਲ 2025 ਨੂੰ ਸਮਾਂ ਸਵੇਰੇ 11:30 ਵਜੇ ਜਿਹੜਾ ਹੈ ਸਿਵਲ ਸਕੱਤਰ ਵਿਖੇ ਜਿਹੜੀ ਹੈ ਮੀਟਿੰਗ ਨਿਸ਼ਚਿਤ ਕੀਤੀ ਗਈ ਹੈ। ਤਾਂ ਇਸ ਸੰਬੰਧੀ ਵਿਭਾਗਾਂ ਨੂੰ ਇਹ ਹਦਾਇਤ ਹੋਈ ਹੈ ਕਿ ਸਾਰੇ ਜਿਹੜੇ ਹੈ ਬੋਰਡ ਨੇ, ਕਾਰਪੋਰੇਸ਼ਨ ਨੇ, ਜਿਹੜੇ ਅਦਰਸ ਨੇ, ਐਂਟੀਜ਼ ਨੇ ਜਿਹੜੇ, ਉਹ ਉਹਨਾਂ ਦੇ ਵਿਭਾਗੀ ਸੇਵਾ ਨਿਯਮਾਂ ਦੇ ਵਿੱਚ ਸੋਧ ਸੰਬੰਧੀ ਸਟੇਟ ਰਿਪੋਰਟ ਜਿਹੜੀ ਹੈ ਉਹ 14 ਅਪ੍ਰੈਲ 2025 ਤੱਕ ਅਪਡੇਟ ਕਰਨ ਦੀ ਖੇਚਲ ਕੀਤੀ ਜਾਵੇ। ਇਸ ਤੋਂ ਬਾਅਦ ਪ੍ਰਾਪਤ ਹੋਣ ਵਾਲੀ ਸੂਚਨਾ ਨੂੰ ਨਹੀਂ ਵਿਚਾਰਿਆ ਜਾਵੇਗਾ। ਤਾਂ ਇਸ ਸੰਬੰਧੀ ਦੇਖ ਸਕਦੇ ਹੋ ਤੁਸੀਂ, ਜਿਹੜੇ ਜਿਹੜੇ ਨੇ ਦਿੱਤੇ ਗਏ ਨੇ ਇੱਥੇ, ਸਟੇਟ ਸਪੋਰਟ ਜਿਹੜੀ ਹੈ ਉਹ ਭਰਨੀ ਹੋਵੇਗੀ 6ਵੇਂ ਪੇ ਕਮਿਸ਼ਨ ਦੇ ਅਕੋਰਡਿੰਗ, 7ਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਹੈ। ਇਸ ਤੋਂ ਇਲਾਵਾ 24 ਅਪ੍ਰੈਲ ਨੂੰ ਅਹਿਮ ਮੀਟਿੰਗ ਵੀ ਜਿਹੜੀ ਹੈ ਹੋ ਸਕਦੀ ਹੈ। ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਹੈ ਸਾਹਮਣੇ ਆਇਆ ਹੈ ਪੱਤਰ। ਅੱਗੇ ਸਰਕਾਰ ਦੀ ਕੀ ਕਾਰਵਾਈ ਹੁੰਦੀ ਹੈ, ਇਸ ਬਾਰੇ ਜ਼ਰੂਰ ਇਸ ਚੈਨਲ ਤੇ ਵੀਡੀਓ ਦੇ ਰਾਹੀਂ ਅਪਡੇਟ ਮਿਲਦੀ ਰਹੇਗੀ। ਧੰਨਵਾਦ ਜੀ।